ਹਲਕਾ ਜੰਡਿਆਲਾ ਗੁਰੂ ਦੇ 7 ਵਾਰਡ ਦੇ ਕਸਤੂਰੀ ਦੇ ਡੀਪੂ ਦੀ WhatsApp ਤੇ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਦੇਖਿਆ ਜਾ ਰਿਹਾ ਸੀ ਕਿ ਹਲਕਾ ਜੰਡਿਆਲਾ ਗੁਰੂ ਦੇ ਲੋਕ ਕਣਕ ਲੈਣ ਲਈ ਅੱਤ ਦੀ ਗਰਮੀ ਵਿੱਚ ਪਰੇਸ਼ਾਨ ਹੋ ਰਹੇ ਹਨ ਅਤੇ ਉਸ ਵਿੱਚ ਲੋਕ ਇਹ ਵੀ ਦੱਸ ਰਹੇ ਸਨ ਕਿ ਡਿਪੂ ਹੋਲਡਰ ਵੱਲੋਂ ਉਹਨਾਂ ਨੂੰ ਸਵੇਰ ਦੇ 7 ਵਜੇ ਦਾ ਟਾਈਮ ਦਿੱਤਾ ਗਿਆ ਸੀ, ਪਰ 11 ਵੱਜਣ ਤੇ ਵੀ ਡਿਪੂ ਹੋਲਡਰ ਉੱਥੇ ਨਹੀਂ ਪਹੁੰਚਿਆ, ਜਿਸ ਕਾਰਨ ਲੋਕਾਂ ਨੂੰ ਅੱਤ ਦੀ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਪੱਤਰਕਾਰਾਂ ਦੀ ਟੀਮ ਵੱਲੋਂ ਇਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਲੋਕਾਂ ਨੇ ਹੋਰ ਕੀ ਕੁਝ ਆਰੋਪ ਲਗਾਏ, ਤੁਸੀਂ ਵੀ ਸੁਣੋ।
ਇਹਨੇ ਔਨ the spot ਹੀ ਸਾਨੂੰ ਕਿਹਾ ਵੀ ਹੁਣੇ ਕੱਟਣ ਦੇ। ਹੁਣ ਦਿਹਾੜੀ ਲਾਈਏ ਕਿ ਕਣਕ ਦੀ ਪਰਚੀ ਕਢਾ ਤੇ ਬੰਦਾ ਇੱਕ ਦਿਨ ਪਹਿਲਾਂ ਦੱਸਦਾ ਵਾ।
ਹਾਂਜੀ।
ਤੇ ਜੇ ਇਹਨਾਂ ਨੂੰ ਕਿਹਾ ਵੀ ਫੋਨ ਕਰੋ ਤਾਂ ਕਹਿੰਦੇ ਇਹ ਕੱਲੇ ਕੱਲੇ ਠੇਕਾ ਲਿਆ ਵਾ। ਵੱਖਰੀ ਗੱਲ ਵੀ ਰਿਕਾਰਡਿੰਗ ਨਹੀਂ ਤਾਂ ਤੁਹਾਨੂੰ ਰਿਕਾਰਡਿੰਗ ਸੁਣਾ ਦੇਣੀ।
ਅੱਛਾ ਜੀ।
ਤੇ ਹੁਣ ਇਹ ਦਿਹਾੜੀ ਲਾਈਏ ਕਿ ਕਣਕ ਲਈਏ? ਹੁਣ ਪਰ ਮੰਗ ਇਹੋ ਕਰਦੇ ਵੀ ਜਾਂ ਤੇ ਕੋਈ ਰੂਲ ਹੋਣਾ ਚਾਹੀਦਾ ਵਾ, ਇੱਕ ਦਿਨ ਪਹਿਲੋਂ ਬੰਦਾ ਦੱਸਦਾ ਵਾ ਕਿ ਕਣਕ ਦੀ ਪਰਚੀ ਸਵੇਰੇ ਕੱਟਣੀ ਹੈ, ਉਸ ਹਿਸਾਬ ਨਾਲ ਬੰਦਾ ਸੈਟਿੰਗ ਕਰਦਾ ਵਾ।
ਤੁਸੀਂ ਕੀ ਮੰਗ ਕਰਦੇ ਜੇ ਪ੍ਰਸ਼ਾਸਨ? ਅੱਛਾ ਜੀ।
ਹੁਣ ਦਿਹਾੜੀ ਲਾਉਣ ਦੇ, ਦਿਹਾੜੀ ਛੱਡ ਕੇ ਤੇ ਹੁਣ ਆਏ ਆ। ਹੁਣ 600-600 ਰੁਪਏ ਦਿਹਾੜੀ ਭੰਨ ਕੇ ਆਏ ਆ ਤੇ ਹੁਣ ਸਾਨੂੰ ਤਾਂ ਫਿਰ ਮੁੱਲ ਮਹਿੰਗੀ ਭਾਅ ਦੀ ਕਣਕ ਪੈ ਗਈ ਹੈ।
ਅੱਛਾ ਜੀ। ਅੱਛਾ ਜੀ।
ਕਦੋਂ ਦੇ ਆਏ ਜੀ?
ਹਾਂਜੀ,
ਕਦੋਂ ਦੇ ਬੈਠੇ ਜੀ?
ਕਿੰਨੇ ਵਜੇ ਆਏ?
ਮੈਂ ਹੁਣ ਦਿਹਾੜੀ ਲਾ ਕੇ ਤੇ ਲਾਈਨ 'ਚ ਲੱਗਣਾ ਵਾ। ਤੇ ਜੇ
ਤੇ ਸਵੇਰੇ ਕਿੰਨੇ ਵਜੇ ਲੱਗੇ ਪਹਿਲਾਂ? ਸਵੇਰੇ ਕਿੰਨੇ ਵਜੇ ਆਏ?
ਮੈਂ ਹੁਣੇ ਦਿਹਾੜੀ ਲਾ ਕੇ ਆਇਆ ਜੀ, ਮੈਨੂੰ ਉੱਥੇ ਪਤਾ ਲੱਗਾ ਵੀ ਕਣਕ ਮਿਲਣ ਡਈ ਆ ਤੇ ਹੁਣ ਦਿਹਾੜੀ ਭੰਨ ਕੇ
ਅੱਛਾ ਜੀ। ਅੱਛਾ ਜੀ।
ਫੋਨ ਤੁਹਾਡੇ ਫੋਨ ਨੰਬਰ ਨਹੀਂ ਦੇਣਾ ਕੋ?
ਆਏ ਆ। ਫੋਨ ਨੰਬਰ ਹੈਗਾ, ਸਾਰਾ ਕੁਝ ਹੈਗਾ, ਫੋਨ ਕਰਨਗੇ ਤੇ ਫੇਰ ਹੀ ਆ।
ਕੋਈ ਨੰਬਰ ਤੁਹਾਡੇ ਕੋਲ ਫੋਨ ਕੋਈ ਨਹੀਂ? ਗਰੁੱਪ ਬਣਿਆ ਕੋਈ ਤੁਹਾਡਾ?
ਕੋਈ
ਗਰੁੱਪ
ਫੋਨ ਨਹੀਂ ਕਰਦੇ ਤੁਹਾਨੂੰ?
ਗਰੁੱਪ ਕੋਈ ਗਰੁੱਪ ਨਹੀਂ ਹੈਗਾ।
ਦੇ ਵਿੱਚ ਕੁਝ ਨਹੀਂ ਬਣਿਆ?
ਫੋਨ ਨਹੀਂ ਕਰਦੇ ਤੁਹਾਨੂੰ ਵੀ ਕਣਕ ਪਰਚੀ ਕੱਟਣੀ ਹੈ?
ਸਾਨੂੰ ਨਹੀਂ ਜੀ ਕੀਤਾ ਫੋਨ।
ਤੁਹਾਨੂੰ ਪਤਾ ਲੱਗਾ ਤੇ ਆਏ,
ਪਤਾ ਲੱਗਾ ਤੇ ਆਏ ਤੇ ਦਿਹਾੜੀ ਭੰਨ ਕੇ ਆਏ ਹੁਣ ਆ ਤੇ ਫਿਰ ਹੁਣ ਵੇਖੋ ਹੁਣ ਕਿਦੋਂ।
ਤੇ ਜੇ ਨਾ ਪਰਚੀ ਕਟਾਉਂਦੇ ਫਿਰ ਕਣਕ ਮਿਲਣੀ?
ਇਹ ਬਿਲਕੁਲ ਵੇਖੋ, ਇਹਨਾਂ ਲੋਕਾਂ ਨੇ ਉਮੀਦਾਂ ਜਤਾਈਆਂ ਸੀ, ਸਰਕਾਰ ਜਿਹੜੀ ਉਹ ਲਿਆਂਦੀ ਸੀ ਬਦਲਾਅ ਦੇ ਚੱਕਰ ਦੇ ਵਿੱਚ, ਔਰ ਇਹਨਾਂ ਲੋਕਾਂ ਨੇ ਕਣਕ ਨਹੀਂ ਸੀ ਮੰਗੀ। ਸਰਕਾਰ ਵੱਲੋਂ ਐਲਾਨ ਕੀਤੇ ਗਏ ਸੀ ਵੀ ਫ੍ਰੀ ਕਣਕ ਜਿਹੜੀ ਆ ਉਹ ਘਰ ਘਰ ਜਾ ਕੇ, ਲੋਕਾਂ ਨੂੰ ਆਉਣਾ ਨਹੀਂ ਪਊਗਾ, ਘਰਾਂ ਦੇ ਵਿੱਚ ਜਾ ਕੇ ਉਹਨਾਂ ਦਾ ਜੋ ਕਣਕ ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਜਾਣਗੇ। ਆ ਲੋਕ ਸਵੇਰੇ 7 ਵਜੇ ਦੇ ਖੜੇ ਆ, ਕੋਈ 7 ਵਜੇ ਤੋਂ, ਕੋਈ 8 ਵਜੇ ਤੋਂ। ਔਰ ਜਦੋਂ ਪਤਾ ਲੱਗਾ ਵੀ ਆਹ ਹਾਲਾਤ ਆ, ਅੱਤ ਦੀ ਗਰਮੀ ਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਉਹ ਖੱਜਲ ਹੋ ਰਹੀਆਂ ਨੇ, ਤੇ ਮਜਬੂਰਨ ਸਾਨੂੰ ਇੱਥੇ ਆ ਕੇ ਪੁੱਛਣਾ ਪਿਆ। ਕਸਤੂਰੀ ਦਾ ਡਿਪੂ ਆਏ ਤੇ ਜਦੋਂ ਆਏ ਆ ਤੇ ਆਉਂਦਿਆਂ ਹੀ ਇਹ ਐਕਸ਼ਨ ਦੇ ਵਿੱਚ ਆ ਕੇ ਤੇ ਪਰਚੀਆਂ ਕੱਟਣੀਆਂ ਇਹਨੇ ਸ਼ੁਰੂ ਕਰ ਦਿੱਤੀਆਂ। ਸੋ ਸਵਾਲ ਵੱਡਾ ਇਹ ਆ ਕਿ ਕਿਉਂ ਇਹ ਨੌਬਤ ਆਉਂਦੀ ਆ ਕਿ ਸਾਨੂੰ ਆਣ ਕੇ ਆਵਾਜ਼ ਚੁੱਕਣੀ ਪੈਂਦੀ ਆ।
ਜਦੋਂ ਸਰਕਾਰ ਵੱਲੋਂ ਕਣਕ ਫ੍ਰੀ ਦੀ ਅਲਾਟ ਹੋਈ ਆ, ਫਿਰ ਕਿਉਂ ਨਹੀਂ ਇਹ ਵੰਡ ਕਰਦੇ? ਸਹੀ ਤਰੀਕੇ ਨਾਲ ਵੰਡ ਕਿਉਂ ਨਹੀਂ ਕਰਦੇ? ਕਈਆਂ ਦੇ ਕਾਰਡ ਕੱਟੇ ਗਏ, ਜਿਨ੍ਹਾਂ ਦੇ ਕਾਰਡ ਹੈਗੇ ਉਹਨਾਂ ਨੂੰ ਵੀ ਨਹੀਂ ਮਿਲ ਰਹੀ ਹੈਗੀ।
ਜੀ ਬਿਲਕੁਲ ਵੇਖੋ, ਸਾਫ਼-ਸਾਫ਼ ਇਹ ਪਤਾ ਲੱਗ ਰਿਹਾ ਵਾ ਵੀ ਵੱਡਾ ਜਿਹੜਾ ਘਪਲਾ ਆ ਉਹ ਡੀਪੂ ਮਾਲਕ ਜਿਹੜੇ ਡੀਪੂ ਹੋਲਡਰ ਨੇ ਉਹ ਕਰ ਰਹੇ ਨੇ। ਜਿਨ੍ਹਾਂ ਲੋਕਾਂ ਨੂੰ ਵਾਪਸ ਮੋੜ ਦਿੱਤਾ ਜਾਂਦਾ ਵਾ, ਉਹਨਾਂ ਦੀ ਕਣਕ ਜਿਹੜੀ ਆ ਉਹ ਕਿੱਥੇ ਜਾਂਦੀ ਆ, ਉਹ ਵੀ ਇਹਨਾਂ ਦੇ ਆਪਣੇ ਢਿੱਡਾਂ ਦੇ ਵਿੱਚ ਪੈ ਜਾਂਦੀ ਆ। ਔਰ ਇਹਨਾਂ ਦਾ ਬੋਲ ਬਾਣੀ ਇੰਨਾ ਗਲਤ ਆ, ਮੈਂ ਨਾਂ ਮੈਨੂੰ ਭੁੱਲ ਰਿਹਾ ਵਾ ਉਹਦਾ ਵੀਰ ਦਾ, ਮੋਰੀ ਗੇਟ ਜਿਹੜਾ ਸ਼ਾਮ ਸਿੰਘ ਗੁਰਦੁਆਰੇ ਦੇ ਲਾਗੇ ਡਿਪੂ ਆ, ਉਥੋਂ ਸਾਨੂੰ ਸਪੈਸ਼ਲ ਫੋਨ ਆਇਆ ਇੱਕ ਦਿਨ ਵੀ ਬਜ਼ੁਰਗਾਂ ਦੇ ਨਾਲ ਇੰਨੀ ਗਲਤ ਲਹਿਜੇ ਦੇ ਨਾਲ ਜਿਹੜੀ ਆ ਉਹ ਗੱਲ, ਲੈਂਗੁਏਜ ਇੰਨੀ ਮਾੜੀ ਬੋਲੀ ਜਾਂਦੀ ਆ।
ਲੈਂਗੁਏਜ।
ਫਿਰ ਜਦੋਂ ਉੱਥੇ ਜਾ ਕੇ ਅਸੀਂ ਇਸੇ ਤਰ੍ਹਾਂ ਜਿਵੇਂ ਤੁਸੀਂ ਆਪਣੇ ਮੀਡੀਆ ਰਾਹੀਂ ਲੋਕਾਂ ਨੂੰ ਜਿਹੜਾ ਪਹੁੰਚਾ ਰਹੇ ਜੇ, ਉਹ ਵੀਡੀਓ ਜਦੋਂ ਉਹਦੀ ਬਣਾਈ ਤੇ ਫਿਰ ਉਹ ਤਰਲਿਆਂ ਦੇ ਉੱਤੇ ਆਇਆ ਔਰ ਸ਼ਾਮੀ ਘਰੇ ਆਇਆ ਕਿ ਮੇਰੀ ਇਹ ਵੀਡੀਓ ਡਿਲੀਟ ਕਰ ਦਿਓ, ਦੁਬਾਰਾ ਇਹ ਜਿਹੜਾ ਵਾ ਮੌਕਾ ਨਹੀਂ ਆਊਗਾ। ਸਵਾਲ ਇਹ ਆ ਵੀ ਕਿਉਂ ਅਸੀਂ ਕਿਸੇ ਨੂੰ, ਇਹਨਾਂ ਲੋਕਾਂ ਦਾ ਕੀ ਕਸੂਰ ਆ? ਇਹਨਾਂ ਦਾ ਲੋਕਾਂ ਦਾ ਕਸੂਰ ਸਿਰਫ ਇਹੋ ਹੀ ਆ ਵੀ ਇਹਨਾਂ ਲੋਕਾਂ ਨੇ ਇੱਕ ਉਮੀਦ ਦੀ ਆਸ ਦੀ ਕਿਰਨ ਦੇ ਵਿੱਚ ਇਹਨਾਂ ਨੂੰ ਵੋਟਾਂ ਪਾਈਆਂ।
ਲੱਗਦਾ ਨਹੀਂ ਕਿ ਸਹੀ ਹੱਥਾਂ ਵਿੱਚ ਡਿਪੂ ਹੋਲਡਰ ਡਿਪੂ ਜਿੰਨੇ ਵੀ ਵੰਡ ਕੀਤੀ ਜਾਂਦੀ, ਡਿਪੂਆਂ ਦੀ ਵੰਡ ਕੀਤੀ ਜਾਂਦੀ, ਸਹੀ ਹੱਥਾਂ ਵਿੱਚ ਕਰਨੀ ਚਾਹੀਦੀ ਸਰਕਾਰ ਨੂੰ।
ਬਿਲਕੁਲ ਜੀ, ਇਹ ਸਰਕਾਰ ਦੇ ਨੁਮਾਇੰਦਿਆਂ ਨੂੰ, ਜਿਵੇਂ ਸਾਡੇ ਹਰਭਜਨ ਸਿੰਘ ਈਟੀਓ ਜੀ ਆ, ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਗੰਭੀਰ ਰੂਪ ਦੇ ਵਿੱਚ ਸੋਚਣਾ ਚਾਹੀਦਾ। ਜਿਹੜੇ ਫੂਡ ਇੰਸਪੈਕਟਰ ਨੇ, ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਸੋਚਣਾ ਚਾਹੀਦਾ ਵਾ, ਆ ਕੇ ਪ੍ਰੋਪਰ ਤਰੀਕੇ ਦੇ ਨਾਲ ਚੈੱਕ ਕੀਤਾ ਜਾਵੇ ਔਰ ਇਹ ਡਿਪੂ ਸਹੀ ਬੰਦਿਆਂ ਦੇ ਜਿਹੜਾ ਵਾ ਉਹ ਹੱਥਾਂ ਦੇ ਵਿੱਚ ਦਿੱਤਾ ਜਾਵੇ, ਤਾਂ ਕਿ ਇਹਨਾਂ ਲੋਕਾਂ ਨੂੰ, ਇਹਨਾਂ ਜਿਹੜੇ ਦਿਹਾੜੀਆਂ ਛੱਡ ਕੇ ਆਪਣੀਆਂ 5-500, 6-600 ਰੁਪਈਆ ਦਿਹਾੜੀ ਛੱਡ ਕੇ, ਕੰਮ ਛੱਡ ਕੇ, ਇੱਕ ਆ ਜਿਹੜੀ ਕਣਕ ਸਰਕਾਰ ਵੱਲੋਂ ਮਿਲਣੀ ਆ, ਇਹਦੇ ਵਾਸਤੇ ਵੀ ਲਾਈਨ।
ਰਾਤੀ ਕਣਕ ਆਈ ਸ਼ਾਮਾਂ ਨੂੰ ਤੇ ਅੱਜ ਦਾ ਪਰਚੀਆਂ ਕੱਟਣ ਦੇ ਤੇ ਦੋ ਤਿੰਨ ਦਿਨ ਕਣਕ ਵੰਡਦੇ ਨਹੀਂ।
WhatsApp ਤੇ ਵੀਡੀਓ ਵਾਇਰਲ ਹੋਈ ਹੈ, ਧੁੱਪ 'ਚ ਬੰਦੇ ਬੈਠੇ ਆ ਗਰੁੱਪਾਂ ਵਿੱਚ।
ਉਹ ਮੈਂ ਤੁਹਾਨੂੰ ਦੱਸ, 7 ਵਾਲੀ ਗੱਲ ਤੁਹਾਨੂੰ ਦੱਸਦਾ। ਉਹ ਇਦਾਂ ਕਿ ਮੈਂ ਕਿਸੇ ਨੂੰ 7 ਵਜੇ ਦਾ ਟਾਈਮ ਦਿੱਤਾ, 9:30, 10 ਵਜੇ ਦਾ ਟਾਈਮ ਦਿੱਤਾ ਤੇ 10, 10:15 ਵਜੇ ਆ ਗਏ। ਉਹ ਵੀ ਇੰਨਾ ਨਾ ਮਸ਼ੀਨ 'ਚ ਕਣਕ ਨਹੀਂ ਸੀ ਪਈ, ਉਹ ਮਤਲਬ ਨਹੀਂ।
ਤੁਸੀਂ ਲੋਕਾਂ ਤੱਕ ਕਿੱਦਾਂ ਇਹਨੂੰ ਕਣਕ ਆਉਂਦੀ, ਕਿੱਦਾਂ ਮੈਸੇਜ ਪਹੁੰਚਾਉਂਦੇ ਜੇ ਵੀ ਇਹ ਕਣਕ
ਫੋਨ ਕਰੀਏ ਬਕਾਇਦਾ ਜੀ, ਫੋਨ ਕਰੀ ਜਾ ਕੇ ਆ ਜਾਓ, ਇੰਨੇ ਵਜੇ ਆ ਜਾਓ ਸਵੇਰੇ।
ਪਰ ਲੋਕਾਂ ਦਾ ਤਾਂ ਕਹਿਣਾ ਕਿ ਨਹੀਂ ਆਉਂਦੇ ਫੋਨ।
ਫੋਨ ਆਉਂਦੇ ਨਹੀਂ।
ਜਿਹੜੀ ਪਰਚੀ ਕੱਟੀ ਗਈ ਉਹਨੂੰ
ਦੋ ਦੋ ਨੰਬਰ ਦਿੱਤੇ ਕਹਿੰਦੇ।
ਨਾ ਜੀ ਨਾ, ਮਤਲਬ ਹੀ ਕੋਈ ਨਹੀਂ।
ਕਹਿੰਦੇ ਦੋ ਦੋ ਨੰਬਰ ਦਿੱਤੇ ਆ, ਪਰ ਸਾਡਾ ਅਜੇ ਤੱਕ ਕਿਸੇ ਦਾ ਫੋਨ ਨਹੀਂ ਆਇਆ। ਅਸੀਂ ਤੇ ਖਰਾਬ ਹੋ ਰਹੀ
ਵੇਖੋ, 150 ਬੰਦੇ ਨੂੰ ਫੋਨ ਕਰੋ ਤੇ 250 ਬੰਦਾ ਇੱਥੇ ਇਕੱਠਾ ਹੋ ਜਾਂਦਾ ਜੀ।
ਹੁਣ ਗਰਮੀ ਨੂੰ ਮੱਦੇ ਰੱਖਦੇ ਹੋਏ ਤੁਸੀਂ ਟਾਈਮ ਨਾਲ ਕਣਕ ਕਿਉਂ ਨਹੀਂ ਵਰਤਾਉਂਦੇ?
ਜਨਾਬ, ਕੱਲ ਕਣਕ ਆਈ ਤੇ ਨਾਲ ਨਾਲ ਪਰਚੀਆਂ ਕੱਟਣ ਦੇ, ਤੇ ਕੱਲ 2 ਦਿਨਾਂ ਅਸੀਂ ਕਣਕ ਵੰਡ ਦੇਣੀ।
ਪਰ ਜਨਤਾ ਦਾ ਕਹਿਣਾ ਵਾ ਕਿ ਇੱਕ ਦੋ ਦਿਨ ਤੱਕ ਜਿਸ ਤਰ੍ਹਾਂ ਕਣਕ ਲੇਟ ਬਣ ਜਾ, ਪਰ ਠੰਡੇ ਠੰਡੇ ਵੰਡ ਦਿੰਦੇ ਜਾਂ ਜਿਸ ਤਰ੍ਹਾਂ ਗਰਮੀ ਬਹੁਤ ਜ਼ਿਆਦੀ ਹੈ।
ਨਹੀਂ, ਸਵੇਰੇ ਹੁਣ 8 ਵਜੇ ਦਾ ਟਾਈਮ ਦਿੱਤਾ ਕਣਕ ਲਿਜਾਣ ਜਿੰਨਾ ਚਿਰ ਪਰਚੀਆਂ, ਜਿੰਨਾ ਚਿਰ ਜਨਤਾ ਤੁਰੀ ਆਉਂਦੀ ਹੈ।
ਕਿੰਨੇ ਵਜੇ ਤੱਕ ਵੰਡਦੇ ਤੁਸੀਂ?
ਕਹਿੰਦੇ ਕਿ ਡਿਪੂਆਂ ਦੇ ਵਿੱਚ ਗਾਲੀ ਗਲੋਚ ਵੀ ਕੀਤਾ, ਮੰਦਾ ਵੀ ਬੋਲਿਆ ਜਾਂਦਾ ਜਾਂ ਜੇ ਕੋਈ ਬੰਦਾ ਗੱਲ ਕਰਦਾ ਉਹਨਾਂ ਨੂੰ ਔਖਾ।
12:30, 1, 2 ਜਿੰਨੇ ਸਾਡੇ ਤੇ ਵੇਖੋ ਜੀ, ਇੱਥੇ ਕਿਸੇ ਇਹ ਜਿੰਨੇ ਜਣੇ ਖਲੋਤੇ ਪੁੱਛੋ, ਕਦੀ ਕਿਸੇ ਨਾ ਕਿਸੇ ਔਖੇ ਸੌਖੇ ਬੋਲਿਆ ਹੋਵੇ। ਅੱਜ ਦੇਸਾ ਸਿੰਘ, ਅੱਜ ਦੱਸੋ ਕਿੱਦਾਂ ਬੋਲਦੇ ਨੇ ਅਸੀਂ, ਸਾਡਾ ਵਿਹਾਰ ਕਿੱਦਾਂ ਦਾ?
ਬੰਦਾ ਵੀ ਚੰਗਾ ਹੀ ਹੈ ਜੀ।